ਦੋਸਤੋ, ਇਹ ਵੀਡੀਓ ਫਿਰੋਜ਼ਪੁਰ ਜਲਾਲਾਬਾਦ ਰੋਡ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਮੀਂਹ ਹਨੇਰੀ ਦੇ ਕਾਰਨ ਕੁਝ ਦਰਖਤ ਡਿੱਗੇ ਹੋਏ ਸੀ ਸੜਕ ਦੇ ਉੱਪਰ, ਜਿਸ ਦੇ ਕਾਰਨ ਸੜਕ ਦੇ ਉੱਪਰ ਟ੍ਰੈਫਿਕ ਜਿਹੜਾ ਸੀ ਉਹ ਕਾਫੀ ਜ਼ਿਆਦਾ ਜਾਮ ਹੋ ਚੁੱਕਾ ਸੀ। ਲੋਕਾਂ ਨੂੰ ਲੰਘਣ ਦੇ ਵਿੱਚ, ਆਉਣ ਜਾਣ ਦੇ ਵਿੱਚ ਦਿੱਕਤ ਹੋ ਰਹੀ ਸੀ ਤੇ ਉਸ ਰਾਸਤੇ ਤੇ ਹੀ ਇੱਕ ਐਂਬੂਲੈਂਸ ਵੀ ਫਸੀ ਹੋਈ ਸੀ, ਜਿਹੜੀ ਹਸਪੀਟਲ ਦੇ ਵਿੱਚ ਮਰੀਜ਼ਾਂ ਨੂੰ ਲੈ ਕੇ ਜਾ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਇਹਨਾਂ ਦਰਖਤਾਂ ਦੇ ਬਾਰੇ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਨੂੰ ਪਤਾ ਲੱਗਦਾ ਹੈ ਤਾਂ ਉਹ ਝੱਟ ਆਪਣੀ ਟੀਮ ਨੂੰ ਲੈ ਕੇ ਉੱਥੇ ਪਹੁੰਚ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸ਼ਾਹ ਸਤਨਾਮ ਗ੍ਰੀਨ ਐਸ ਵੈਲਫੇਅਰ ਫੋਰਸ ਜਿਹੜੀ ਇਹਨਾਂ ਦੀ ਟੀਮ ਹੈ ਇੱਕ, ਉਹ ਮੌਕੇ ਤੇ ਹੀ ਸੜਕ ਤੋਂ ਦਰਖਤ ਵੱਢ-ਵੱਢ ਕੇ ਪਾਸੇ ਕਰ ਰਹੀ ਹੈ। ਜੇਸੀਬੀ ਦੀ ਮਦਦ ਦੇ ਨਾਲ ਉਹਨਾਂ ਨੂੰ ਪਾਸੇ ਕੀਤਾ ਜਾ ਰਿਹਾ ਹੈ। ਉੱਥੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਸੀ, ਜਿਹੜਾ ਕਿ ਆਪ ਵੀ ਹੈਲਪ ਕਰ ਰਿਹਾ ਸੀ ਇਹਨਾਂ ਪ੍ਰੇਮੀਆਂ ਦੇ ਨਾਲ ਮਿਲ ਕੇ। ਤੇ ਦੇਖਦੇ ਹੀ ਦੇਖਦੇ ਸਾਰਿਆਂ ਨੇ ਮਿਲ ਕੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਇਹਨਾਂ ਦਰਖਤਾਂ ਨੂੰ ਸੜਕ ਤੋਂ ਪਾਸੇ ਕੀਤਾ, ਜਿਸ ਤੋਂ ਬਾਅਦ ਆਵਾਜਾਈ ਖੁੱਲੀ ਤੇ ਉਹ ਜਿਹੜੀ ਐਂਬੂਲੈਂਸ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਖੜੀ, ਉਹ ਵੀ ਬਾਅਦ ਦੇ ਵਿੱਚ ਇੱਥੋਂ ਮਰੀਜ਼ਾਂ ਨੂੰ ਲੈ ਕੇ ਹਸਪੀਟਲ ਪਹੁੰਚੀ ਹੈ। ਤਾਂ ਦੋਸਤੋ, ਬਹੁਤ ਵੱਡਾ ਕੰਮ ਹੈ ਸੇਵਾ ਕਰਨਾ, ਨਿਸਵਾਰਥ, ਬਿਨਾਂ ਕਿਸੇ ਪੈਸੇ ਤੋਂ। ਅੱਜ ਕੱਲ੍ਹ ਕਿਸੇ ਕੋਲ ਟਾਈਮ ਹੀ ਨਹੀਂ ਹੈ ਕਿ ਉਹ ਦੂਜਿਆਂ ਬਾਰੇ ਸੋਚੇ, ਪਰ ਆਪਾਂ ਦੇਖਿਆ ਹੀ ਹੈ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਕਿਤੇ ਵਿਪਤਾ ਪੈਂਦੀ ਹੈ, ਅੱਗ ਲੱਗਦੀ ਹੈ ਜਾਂ ਕੋਈ ਹੋਰ ਨੁਕਸਾਨ ਹੁੰਦਾ ਹੈ, ਉੱਥੇ ਡੇਰਾ ਪ੍ਰੇਮੀ ਪਹਿਲੇ ਨੰਬਰ ਤੇ ਆ ਕੇ ਸੇਵਾ ਕਰਦੇ ਨੇ। ਤਾਂ ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ।